ਪੰਜਾਬ 'ਚ ਜੁਲਾਈ ਮਹੀਨੇ ਵਿੱਚ ਹੁਣ ਤੱਕ ਆਮ ਨਾਲੋਂ ਘੱਟ ਬਾਰਿਸ਼ ਹੋਈ ਹੈ। ਇਸ ਗੱਲ ਦਾ ਪ੍ਰਗਟਾਵਾ ਲੁਧਿਆਣੇ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਥਿਤ ਮੌਸਮ ਵਿਭਾਗ ਦੇ ਵਿਗਿਆਨਿਕ ਨੇ ਕੀਤਾ। ਉਹਨਾਂ ਨੇ ਕਿਹਾ ਕਿ ਜੂਨ ਮਹੀਨੇ ਵਿੱਚ ਚੰਗੀ ਬਾਰਿਸ਼ ਹੋਈ ਹੈ, ਮਗਰ ਜੁਲਾਈ ਮਹੀਨੇ ਵਿੱਚ ਘੱਟ ਬਾਰਿਸ਼ ਹੋਈ ਹੈ। ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਮੌਨਸੂਨ ਦੌਰਾਨ ਹੁਣ ਤੱਕ ਪੰਜਾਬ ਵਿੱਚ ਚੁਤਾਲੀ ਪ੍ਰਤੀਸ਼ਤ ਦੇ ਕਰੀਬ ਘੱਟ ਮੀਂਹ ਪਿਆ ਹੈ, ਜਦਕਿ ਲੁਧਿਆਣਾ ਵਿੱਚ ਪੰਜਾਹ ਪ੍ਰਤੀਸ਼ਤ ਦੇ ਕਰੀਬ ਘੱਟ ਬਾਰਿਸ਼ ਹੋਈ ਹੈ। ਮਗਰ ਆਉਂਦੇ ਦਿਨ 'ਚ ਉਹਨਾਂ ਨੇ ਚੰਗੀ ਬਾਰਿਸ਼ ਦੀ ਉਮੀਦ ਜਤਾਈ ਹੈ, ਜੋ ਕਿ ਝੋਨੇ ਦੀ ਖੇਤੀ ਲਈ ਬਹੁਤ ਹੀ ਲਾਹੇਵੰਦ ਸਾਬਤ ਹੋ ਸਕਦੀ ਹੈ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਉਹਨਾਂ ਵੱਲੋਂ ਹੋਰ ਕੀ ਕਿਹਾ ਗਿਆ।
ਦੇਖੋ, ਜੂਨ ਦੇ ਵਿੱਚ ਸਾਡੇ ਕੋਲ ਬੜੀ ਅੱਛੀ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਉਦੋਂ ਤੱਕ ਅਸੀਂ ਵੈਸੇ ਵੀ ਕਾਫੀ ਅੱਛੀ ਕੰਡੀਸ਼ਨ ਦੇ ਵਿੱਚ ਸੀਗੇ, ਲੇਕਿਨ ਜੁਲਾਈ ਜੁਲਾਈ ਦੇ ਫਸਟ ਵੀਕ ਵੀ ਬਹੁਤ ਅੱਛੀ ਬਾਰਿਸ਼ ਰਿਕਾਰਡ ਹੋਈ ਹੈ। ਲੇਕਿਨ ਹੁਣ ਉਸ ਤੋਂ ਬਾਅਦ ਜਿਹੜਾ ਮੌਨਸੂਨ ਦੇ ਵਿੱਚ ਬ੍ਰੇਕ ਆ ਗਈ ਹੈ ਔਰ ਉਹਦੇ ਕਰਕੇ ਜਿਹੜੀ ਮੌਨਸੂਨ ਦੀ ਬਾਰਿਸ਼ ਇੰਨੀ ਜ਼ਿਆਦਾ ਨਹੀਂ ਰਿਕਾਰਡ ਕੀਤੀ ਗਈ। ਪਰ ਹੁਣ ਪਿੱਛੇ ਜੇ ਫਿਰ ਮੌਨਸੂਨ ਰਿਵਾਈਵ ਹੋਈ ਹੈ ਟਵੰਟੀ ਸੈਕਿੰਡ ਨੂੰ, ਉਸ ਉਸ ਤੋਂ ਬਾਅਦ ਜਿਹੜੀ ਚੌਵੀ ਪੱਚੀ ਨੂੰ ਕਾਫੀ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਬਟ ਫਿਰ ਵੀ ਇੰਨੀ ਜ਼ਿਆਦਾ ਵਾਈਡ ਸਪਰੈਡ ਬਾਰਿਸ਼ ਨਹੀਂ ਸੀਗੀ, ਕਿਉਂਕਿ ਮੌਨਸੂਨ ਜ਼ਿਆਦਾ ਮਤਲਬ ਬੈਕ ਪੁਸ਼ ਨਹੀਂ ਸੀ ਉਹਦਾ, ਇੰਨਾ ਜ਼ਿਆਦਾ ਮੋਇਸਚਰ ਨਹੀਂ ਸੀ। ਸੋ ਕੁਛ ਆਈਸੋਲੇਟਿਡ ਪਲੇਸਿਸ 'ਤੇ ਬਾਰਿਸ਼ ਹੋਈ ਹੈ। ਜਿਸ ਤਰ੍ਹਾਂ ਕਿ ਅਸੀਂ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਤੀਹ ਬੱਤੀ ਮਿਲੀਮੀਟਰ ਜਿਹੜੀ ਬਾਰਿਸ਼ ਆ ਉਹ ਚੌਵੀ ਪੱਚੀ ਨੂੰ ਰਿਕਾਰਡ ਹੋਈ ਹੈ। ਫਿਰ ਵੀ ਸਾਡੇ ਕੋਲ ਹਾਲੇ ਤੱਕ ਚੁਤਾਲੀ ਪਰਸੈਂਟ ਜਿਹੜਾ ਪੰਜਾਬ ਦਾ ਡੈਫਿਸਿਟ ਚੱਲ ਰਿਹਾ। ਔਰ ਜੇ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਦੋ ਸੌ ਵੀਹ ਮਿਲੀਮੀਟਰ ਬਾਰਿਸ਼ ਜਿਹੜੀ ਹੈ ਹੋਣੀ ਚਾਹੀਦੀ ਹੈ ਅਤੇ ਸਾਡੇ ਕੋਲ ਸੌ ਮਿਲੀਮੀਟਰ ਤੱਕ ਬਾਰਿਸ਼ ਹੋਈ ਹੈ। ਸੋ ਪੰਜਾਬ ਦੇ ਵਿੱਚ, ਸੌਰੀ, ਲੁਧਿਆਣੇ ਦੇ ਵਿੱਚ ਵੀ ਸਾਡੇ ਕੋਲ ਪੰਜਾਹ ਪਰਸੈਂਟ ਤੱਕ ਜਿਹੜਾ ਉਹ ਡੈਫਿਸਿਟ ਚੱਲ ਰਿਹਾ।
ਤੇ ਕਿਹੋ ਜਿਹਾ ਲੱਗਦਾ ਆਉਣ ਵਾਲੇ ਦਿਨਾਂ 'ਚ ਕਿਹੋ ਜਿਹੇ ਹਾਲਾਤ ਜਿਹੜੇ ਰਹਿ ਸਕਦੇ?
ਦੇਖੋ, ਹਾਲੇ ਕੁਛ ਜ਼ਿਆਦਾ ਮੌਨਸੂਨ ਦੇ ਵਿੱਚ ਪ੍ਰੋਗਰੈਸ ਨਹੀਂ ਹੈ। ਕੁਛ ਆਈਸੋਲੇਟਿਡ ਪਲੇਸਿਸ 'ਤੇ ਫਿਰ ਵੀ ਬਾਰਿਸ਼ ਜਿਹੜੀ ਆ ਹੋ ਸਕਦੀ ਹੈ, ਕਿਉਂਕਿ ਛੱਬੀ ਸਤਾਈ ਤੱਕ ਹਲੇ ਵੀ ਮੌਨਸੂਨ ਦੀ ਐਕਟੀਵਿਟੀ ਇਸ ਤਰ੍ਹਾਂ ਹੀ ਰਹਿਣ ਦੀ ਸੰਭਾਵਨਾ ਹੈਗੀ ਹੈ। ਸੋ ਉਮੀਦ ਕਰਦੇ ਹੈਗੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਬਾਰਿਸ਼ ਅੱਛੀ ਹੁੰਦੀ ਹੈ ਤਾਂ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਉਹਨਾਂ ਦੀ ਪਾਣੀ ਜਿਹੜਾ ਹੈਗਾ, ਬਾਰਿਸ਼ ਦੀ ਜਿਹੜੀ ਪੂਰਤੀ ਹੈ ਉਹ ਹੋ ਸਕਦੀ ਹੈ।
ਤੇ ਕਿਸਾਨਾਂ ਤੇ ਕਿੰਨਾ ਕੁ ਅਸਰ ਪਵੇਗਾ ਖੇਤੀ?
ਹਾਂਜੀ, ਜੇ ਬਾਰਿਸ਼ ਹੋ ਜਾਂਦੀ ਹੈ ਅੱਛੀ, ਜਿਵੇਂ ਗੁੱਡ ਮੌਨਸੂਨ ਸੀਜ਼ਨ ਹੁੰਦਾ ਹੈ, ਤਾਂ ਸਾਨੂੰ ਜਿਹੜਾ ਧਰਤੀ ਹੇਠਲਾ ਪਾਣੀ ਆ ਉਹ ਨਹੀਂ ਕੱਢਣ ਦੀ ਲੋੜ ਪੈਂਦੀ। ਪਰ ਇਸ ਵਾਰੀ ਜਿਸ ਜਦੋਂ ਟਰਾਂਸਪਲਾਂਟੇਸ਼ਨ ਹੋਈ ਹੈ ਉਦੋਂ ਕਾਫੀ ਅੱਛੀ ਬਾਰਿਸ਼ ਹੋਈ ਹੈ, ਸੋ ਉਦੋਂ ਸਾਡਾ ਬਾਰਿਸ਼ ਨੇ ਕੰਪਨਸੇਟ ਕਰਤਾ। ਪਰ ਉਸ ਤੋਂ ਬਾਅਦ ਜਿਸ ਤਰ੍ਹਾਂ ਹੁਣ ਰੁਕ ਰੁਕ ਕੇ ਅਸੀਂ ਜਿਸ ਤਰ੍ਹਾਂ ਰਿਕਮੈਂਡੇਸ਼ਨ ਹੈਗੀ ਹੈ ਕਿ ਪਾਣੀ ਲਾਉਣਾ, ਸੋ ਉਹਦੇ ਹਿਸਾਬ ਨਾਲ ਅਸੀਂ ਕਿਸਾਨ ਵੀਰਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਅਗਰ ਉਹਨਾਂ ਨੂੰ ਲੋੜ ਹੈ ਤਾਂ ਨੀਡ ਬੇਸਡ ਆਪਣੀ ਇਰੀਗੇਸ਼ਨ ਹੈ ਉਹ ਜ਼ਰੂਰ ਕਰਦੇ ਰਹਿਣ ਅਤੇ ਬਾਕੀ ਆਪਣਾ ਖੇਤਾਂ ਦਾ ਸਰਵੇਖਣ ਵੀ ਕਰਦੇ ਰਹਿਣ ਸਮੇਂ-ਸਮੇਂ 'ਤੇ, ਤਾਂ ਕਿ ਅਗਰ ਕੋਈ ਬਿਮਾਰੀ ਜਾਂ ਕੋਈ ਕੀਟ ਲੱਗਦਾ ਹੈ, ਕਿਉਂਕਿ ਹਿਊਮਿਡਿਟੀ ਇੰਨੀ ਜ਼ਿਆਦਾ ਹੈਗੀ ਹੈ ਤਾਂ ਕਈ ਚੀਜ਼ਾਂ ਦੀ ਪ੍ਰੋਬਲਮ ਆ ਜਾਂਦੀ ਹੈ। ਸੋ ਫਿਰ ਉਹ ਆਪਣੇ ਮਾਹਰਾਂ ਨਾਲ ਸੰਪਰਕ ਕਰਨ ਅਤੇ ਟਾਈਮ ਨਾਲ ਆਪਣਾ ਇਲਾਜ ਕਰਾਉਣ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਹਾਂ, ਦੇਖੋ, ਜਿਹੜੀ ਇੰਨੀ ਹਿਊਮਿਡ ਵੈਦਰ ਚੱਲ ਰਿਹਾ ਹੈਗਾ, ਹਰ ਇੱਕ ਨੂੰ ਹੀ ਅਨਕੰਫਰਟੇਬਲ ਹੈ, ਸੋ ਆਪਣਾ ਲਗਾਤਾਰ ਸਿਹਤ ਦਾ ਧਿਆਨ ਰੱਖਣਾ ਚਾਹੀਦਾ, ਜਿਸ ਤਰ੍ਹਾਂ ਕਿ ਤਰਲ ਪਦਾਰਥ ਦਾ ਸੇਵਨ ਕਰਦੇ ਰਹਿਣਾ ਚਾਹੀਦਾ ਤਾਂ ਕਿ ਜਿਹੜਾ ਡੀਹਾਈਡਰੇਸ਼ਨ ਤੋਂ ਬਚ ਸਕੀਏ। ਔਰ ਬਾਕੀ ਜਿਹੜਾ ਸਟਰੀਟ ਫੂਡ ਆ, ਉਹਨੂੰ ਅਵੋਇਡ ਕਰਨਾ ਚਾਹੀਦਾ, ਤਲਿਆ ਫੂਡ ਜਿਹੜਾ ਉਹ ਵੀ ਨਹੀਂ ਖਾਣਾ ਚਾਹੀਦਾ, ਕਿਉਂਕਿ ਬਰਸਾਤਾਂ ਦੇ ਵਿੱਚ ਮਤਲਬ ਕਈ ਵਾਰੀ ਜਰਮਸ ਜਿਹੜੇ ਨੇ ਉਹ ਕਾਫੀ ਜ਼ਿਆਦਾ ਹੋ ਜਾਂਦੇ ਹੈ। ਸੋ ਉਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਜਾਏ ਕਿ ਕਿਤੋਂ ਬਾਹਰੋਂ ਜਿਹੜਾ ਖਾਣਾ ਖਾਣ ਤੋਂ ਪਰਹੇਜ਼ ਕੀਤਾ ਜਾਏ। ਔਰ ਜਿਵੇਂ ਕਈ ਲੋਕਾਂ ਨੂੰ ਕੋਈ ਸਾਹ ਦੀ ਪ੍ਰੋਬਲਮ ਹੈ ਜਾਂ ਕਿਸੇ ਨੂੰ ਕੋਈ ਹਾਰਟ ਦੀ ਪ੍ਰੋਬਲਮ ਹੈ, ਤਾਂ ਜਿਸ ਤਰ੍ਹਾਂ ਸੈਰ ਕਰਨ ਵੇਲੇ ਵੀ ਜਿਵੇਂ ਅਨਕੰਫਰਟੇਬਲ ਵੈਦਰ ਹੁੰਦਾ, ਕਿਉਂਕਿ ਸਵੇਰੇ ਸ਼ਾਮ ਵੀ ਹੁਣ ਹਿਊਮਿਡਿਟੀ ਲੈਵਲ ਇੰਨਾ ਜ਼ਿਆਦਾ ਹੁੰਦਾ ਕਿ ਕਈ ਵਾਰੀ ਸਾਨੂੰ ਸਾਹ ਲੈਣਾ ਵੀ ਔਖਾ ਹੋ ਜਾਂਦਾ। ਸੋ ਉਦੋਂ ਵੀ ਥੋੜ੍ਹਾ ਬਹੁਤਾ ਜਿਹੜਾ ਇਹਨੂੰ ਅਵੋਇਡ ਕੀਤਾ ਜਾਵੇ, ਜਦੋਂ ਕੰਫਰਟੇਬਲ ਵੈਦਰ ਹੋਏ ਉਦੋਂ ਹੀ ਇਹਨੂੰ ਕੰਟੀਨਿਊ ਕੀਤਾ ਜਾਵੇ।